ਸਮਾਣਾ ਦੇ ਪਿੰਡ ਸੱਸਾ ਗੁਜਰਾਂ ਤੇ ਦੇਰ ਰਾਤ ਆਈ ਹਨੇਰੇ ਦੇ ਵਿੱਚ ਕਰੀਬ 2:30 ਵਜੇ ਦੇ ਆਸ-ਪਾਸ ਕਣਕ ਦੇ ਖੇਤਾਂ ਨੂੰ ਅੱਗ ਲੱਗੀ ਹੈ, ਜਿਸ ਦੇ ਨਾਲ ਰੁਲਦੂ ਰਾਮ ਤੇ ਸ਼ੁਭਮ ਜਿਹੜੇ ਦੋ ਨੌਜਵਾਨ ਹੈ, ਉਹਨਾਂ ਦੀ 10 ਇੱਕ ਤੋਂ 12 ਏਕੜ ਕਣਕ ਸੜ ਕੇ ਸੁਆਹ ਹੋ ਗਈ ਹੈ। ਸਮਾਣਾ ਤੋਂ ਫਾਇਰ ਬ੍ਰਿਗੇਡ ਦੀ ਗੱਡੀ ਜਾ ਕੇ ਉੱਥੇ ਅੱਗ ਤੇ ਕਾਬੂ ਪਾਇਆ। ਅੱਗ ਲੱਗਣ ਦਾ ਕਾਰਨ ਉਹਨਾਂ ਵੱਲੋਂ, ਰੁਲਦੂ ਰਾਮ ਵੱਲੋਂ ਦੱਸਿਆ ਗਿਆ ਹੈ ਕਿ ਜਿਹੜੀ ਇਹ ਜ਼ਮੀਨ ਹਰਿਆਣਾ ਪੰਜਾਬ ਦੇ ਨਾਲ ਲੱਗਦੀ ਸੀ, ਹਰਿਆਣਾ ਦਾ ਇੱਕ ਟਰਾਂਸਫਾਰਮਰ ਪੈਟਰੋਲ ਪੰਪ ਤੇ ਲੱਗਿਆ, ਉਸ ਤੋਂ ਕੋਈ ਚਿੰਗਾਰੀ ਨਿਕਲੀ ਹੈ, ਇਹ ਉਹਨਾਂ ਦਾ ਕਹਿਣਾ ਹੈ। ਉਸ ਕਰਕੇ ਉਹਨਾਂ ਦੀ ਕਣਕ ਸੜ ਗਈ ਹੈ। ਲੇਕਿਨ ਪਿੰਡ ਵਾਸੀਆਂ ਵੱਲੋਂ ਰਾਤ ਨੂੰ 2:30 ਵਜੇ ਆਸ-ਪਾਸ ਫਾਇਰ ਬ੍ਰਿਗੇਡ ਦੀ ਮਦਦ ਨਾਲ ਇਸ ਅੱਗ ਤੇ ਕਾਬੂ ਪਾਇਆ ਗਿਆ, ਨਹੀਂ ਤਾਂ ਹੋਰ ਜ਼ਿਆਦਾ ਨੁਕਸਾਨ ਹੋ ਸਕਦਾ ਸੀ।
ਹਾਂਜੀ, ਆ ਜੀ ਮੇਰਾ ਨਾਮ ਹੈ ਜੀ ਕੱਕੀ ਨਾਮ ਹੈ ਜੀ। ਆ ਸਾਡੇ ਨਾ ਜੀ ਰਾਤ ਆ ਹਰਿਆਣੇ ਦਾ ਜੀ ਪੰਪ ਆ ਜੀ, ਇਹਦੇ ਬੈਕ ਸਾਈਡ ਨਾ ਜੀ ਉਹ ਆ ਜੀ ਆ 10 ਫਾਰਮ ਜੀ। ਇਹ ਰਾਤ 2 ਵਜੇ ਹਨੇਰੀ ਆਈ ਜੀ, ਉਸ ਕਰਕੇ ਚਿੰਗਾੜਾ ਮਾਰਨ ਕਰਕੇ ਆ ਸਾਡੇ ਜੀ 10 ਕਿੱਲਿਆਂ ਦਾ ਹੀ ਨੁਕਸਾਨ ਹੋ ਗਿਆ ਜੀ, 10 ਏਕੜ ਦਾ। ਆ ਪਟਿਆਲਾ ਰੋਡ ਜਾ ਰਿਹਾ ਜੀ, ਆ ਪਟਿਆਲਾ। ਪਿੰਡ ਮੇਰਾ ਜੀ ਸਸਾ ਗੁੱਜਰਾਂ ਜੀ, ਪਿੰਡ ਮੇਰਾ ਸਸਾ ਗੁੱਜਰਾਂ ਜੀ। ਆ ਦੇਖੋ ਜੀ, ਰਾਤ 2:30 ਵਜੇ 2 ਵਜੇ ਹਨੇਰੀ ਆਉਣ ਕਾਰਨ, ਉਹ 10 ਫਾਰਮ ਚਿੰਗਾੜਾ ਮਾਰਨ ਕਾਰਨ ਆ ਸਾਡੇ 10 ਕਿੱਲਿਆਂ ਦਾ ਨੁਕਸਾਨ ਕਰਤਾ ਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.